ਅਸੀਂ ਅੱਜ ਕਲਾਸ ਤੇ ਆਨਲਾਈਨ ਕ੍ਰਾਈਮ ਟਰੈਰ ਕ੍ਰਾਈਮ ਦੇ ਖਿਲਾਫ ਜਿਹੜੀ ਕੰਮ ਕਰੀ ਹੈ ਉਹਦੇ ਕੋਈ ਮਿਸ਼ਨ ਪੁਲਿਸ ਅਧਿਕਾਰ ਨੂੰ ਬਹੁਤ ਵੱਡੀ ਕਾਮਯਾਬੀ ਕਲੀ ਹੈ ਇੱਕ ਨਾਰਕੋ ਟਰੋਰ ਮੋਡਿਊਲ ਬਸ ਕੀਤਾ ਗਿਆ ਇਹਦੇ ਚ ਅਸੀਂ ਛਾੜਾ ਏਰੀਆ ਦੇ ਵਿੱਚ ਪਹਿਲਾਂ ਐਫ ਆਈ ਆਰ ਨੰਬਰ 42 ਦਰਖਤੀ ਸੀ 7 10 25 ਨੂੰ ਦੇ ਦੋ ਅਕਿਊਜ਼ ਫੜੇ ਗਏ ਸੀ ਜੋਬਨ ਸਿੰਘ ਤੇ ਗੁਰਬਖਸ਼ ਸਿੰਘ ਉਹਨਾਂ ਨੂੰ ਕੁਝ ਸ਼ਕ ਕੁਆਂਟੀਟੀ ਹਿਰੋਇਨ ਮਿਲੀ ਸੀ ਤੇ ਕੋਈ ਸੋਰਸ ਮਿਲਿਆ ਸੀਗਾ ਉਹਦੀ ਲਿੰਕੇਜਸ ਨੂੰ ਸੀਗੇ ਦਵੈਲਪ ਕਰ ਰਹੇ ਸੀ ਇਨਵੈਸਟੀਗੇਟ ਕਰ ਰਹੇ ਸੀਗੇ ਉਹਦੇ ਚ ਗੱਲ ਆਈ ਕਿ ਇਜ਼ਰਾਇਲ ਏਰੀਆ ਦੇ ਵਿੱਚ ਨਾ ਛਾਟਾ ਜਿਹੜਾ ਸਪੈਸ਼ਲ ਖੰਡ ਵਾਲਾ ਏਰੀਆ ਇਹ ਚ ਕਰਨਦੀ ਪਿਆਦਵ ਮਕੇਸ਼ ਕੁਮਾਰ ਯਾਦਵ ਐਸ ਹਜਨ ਸਿੰਘ ਕਰਨਦੀਪ ਜਿਹੜਾ ਹੈ ਜਨਵੀਰ ਕੌਲੀਆਂ ਅੰਮ੍ਰਿਤਸਰ ਦਾ 21 ਸਾਲ ਦੀ ਉਮਰ ਹੈ 12ਵੀਂ ਪਾਸ ਹੈ ਸ਼ਕਿੰਦਾ ਕੰਮ ਕਰਦਾ ਹੈ ਜੀ ਪੀਐਸ ਦੇ ਕਲਾਸ ਵਰਜੇ ਜਿਹਦੇ ਚ ਦੋ ਹੈਂਡ ਗ੍ਰਨੇਡ ਤੇ ਇੱਕ ਪਿਸਤੌਲ ਸਰਾ ਲਈ ਤਰੰਤਾਂ ਫੜੇ ਗਈ ਸੀ ਉਹ ਸਾਰੇ ਮੁੱਈਆ ਨਹੀਂ ਕਰਾਈ ਸੀ ਉਹਨੂੰ ਦਾ ਇਫਰਾਂਸਿਕਰ ਕਫੀ ਇਹਨੂੰ ਪੁਲਿਸ ਨੇ ਤਲਾਸ਼ ਕਰ ਰਹੀ ਸੀ ਇਸ ਤੋਂ ਰਾਮਾ ਦਾ ਸਾਥੀ ਹੈ ਵਿਕੇਸ਼ ਕੁਮਾਰ ਯਾਦਵ ਇੱਕ ਢੰਡ ਵਾਲਾ ਛਾਡਾ ਅੰਮ੍ਰਿਤਸਰ ਦਾ ਰਹਿਣ ਵਾਲਾ 20 ਸਾਲ ਉਮਰ ਹੈ ਦਸਵੀਂ ਪਾਸਾ ਡੀਜੇ ਦਾ ਕੰਮ ਕਰਦਾ ਪਹਿਲਾ ਕੇਸ ਨਹੀਂ ਹੈ ਇਸ ਤੇ ਕੋਈ ਸਿਮਿਲਰਲੀ ਸਾਜਨ ਸਿੰਘ ਖੰਡਵਾਲਾ ਜੀ ਛਾਡੇ ਦਾ ਇਹ 24 ਸਾਲ ਦਾ ਚੌਥੀ ਪਾਸ ਬੀਓਵੀ ਲੈਵਲ ਦਾ ਕੰਮ ਕਰਦਾ ਪਹਿਲਾ ਕੋਈ ਕੇਸ ਦਰਜ ਨਹੀਂ ਹੈ ਇਹ ਤਿੰਨੋਂ ਮੋਲਜਮ ਜਿਹੜਾ ਕਰਨਦੀ ਯਾਦਵ ਹੈ ਬੜਾ ਇੰਪੋਰਟੈਂਟ ਇੱਕ ਬੀਕੇਆਈ ਦਾ ਆਪਰੇਟਰ ਯਾਨੀ ਆਪਾਂ ਕਹਿ ਸਕਦੇ ਗੱਬਰ ਖਾਲਸਾ ਇੰਟਰਨੈਸ਼ਨਲ ਦਾ ਜਿਹੜਾ ਕਿ ਡਰੱਗਸ ਦਾ ਤੇ ਨਾਲ ਗ੍ਰੇਡ ਵਗੈਰਾ ਤੇ ਅਸਲਾ ਮਿਸ਼ਨ ਸਪਲਾਈ ਦਾ ਕੰਮ ਕਰ ਰਿਹਾ ਸੀ ਜਿਵੇਂ ਤੁਹਾਨੂੰ ਮੈਂ ਦੱਸਿਆ ਇਹ ਜਿਹੜੀ ਐਫ ਆਈ ਆਰ 11/25 ਹੋਈ ਸੀ थाना ਸਰਹਾਲੀ ਤਰਨਤਾਰਨ ਉਹਦੇ ਵਿੱਚ ਵੀ ਇਹ ਚੀਜ਼ਾਂ ਕਾਫੀ ਫੜੀਆਂ ਗਈਆਂ ਸੀ ਉਹਦੇ ਵਿੱਚ ਸਾਰਾ ਮੇਨ ਸਪਲਾਈ ਦਾ ਕੰਮ ਕਰਨ ਦੀ ਫੇਰੀਅਸ ਤਰਨਤਾਰਨ ਮਈਏ ਨੂੰ ਕਹਿੰਦੇ ਆ ਉਹ ਸਾਡੀ ਕਮਿਸ਼ਨ ਪੁਲਿਸ ਦੀ ਪਾਰਟੀ ਜਿਹੜੀ ਜੀਡੀਆਫਰੈਂਸ ਦਰਸ਼ਨਜੀ ਸੁਪਰਵਾਈਜ਼ ਕਰ ਰਹੀ ਸੀ ਬਰੋਂ ਸਾਡਾ ਐਸਐਸਓ ਛਾਟਾ ਕਰ ਰਹੀ ਸੀ ਤੇ ਉਥੋਂ ਸਾਡੀ ਟੀਮ ਨੇ ਫੋਲੋ ਕਰਦੇ ਕਰਦੇ ਇਹਨੂੰ ਮਧੇਪੁਰਾ ਡਿਸਟ੍ਰਿਕਟ ਹੈਗਾ ਬਿਹਾਰ ਦੇ ਵਿੱਚ ਤੇ ਥਾਣਾ ਹੈਗਾ ਕੁਮਾਰਖੰਡ ਉੱਥੋਂ ਇਹ ਤਿੰਨੋਂ ਬੰਦੇ ਗ੍ਰਿਫਤਾਰ ਕੀਤੇ ਹੋਰ ਇਹਨਾਂ ਦੀ ਪੋਜੈਸ਼ਨ ਤੋਂ ਤਿੰਨ ਮੋਬਾਈਲ ਮਿਲੇ ਹੈ ਤੇ 700 ਨੇਪਾਲੀ ਕਰੰਸੀ ਹੈ ਡੋਮਿਨੇਸ਼ਨ ਦੀ ਇਹ ਬਾਗ ਵਿੱਚ ਸੀ ਕੇ ਅਸੀਂ ਨੇਪਾਲ ਭਾਜੀ ਮੁਕੇ ਤੇ ਏਜੰਸੀ ਦਾ ਤੇ ਪੁਲਿਸ ਦਾ ਇਹਨੂੰ ਤਲਾਸ਼ ਕਰ ਰਹੀ ਸੀ ਜਿਹੜੀ ਮੁਗਲੀ ਪੁੱਛੀ ਚੁਈ ਹੈ ਵੈਸੇ ਅੱਜ ਰਾਤ ਤੱਕ ਆਪਣੇ ਕੋਲ ਇੱਥੇ ਆ ਜਾਣਗੇ ਪੁਲਿਸ ਪਾਰਟੀ ਲੈ ਕੇ ਆ ਰਹੀ ਹੈ ਨਾ ਨੂੰ ਸਾਰੇ ਫੋਨ ਆਪਣੇ ਬਿਲਕੁਲ ਵਾਸ਼ ਕੀਤੇ ਹੋਏ ਆ ਔਰ ਸਾਡਾ ਆਪਣਾ ਪਿੱਛੋ ਸਵਰਾਜ ਮਟਾਉਣ ਦੀ ਕੋਸ਼ਿਸ਼ ਕੀਤੀ ਡੋਂਗਲਸ ਨਾਲ ਇਲੈਕਸ਼ਨ ਲੈ ਰਹੇ ਸੀਗੇ ਸੋ ਇਹਦੇ ਚ ਮੈਨੂੰ ਬੜੀ ਵੱਡੀ ਕਾਮਯਾਬੀ ਇਸ ਕਰਕੇ ਮੰਨਦਾ ਕਿ ਸਾਡੇ ਇਸ ਏਰੀਆ ਦੇ ਵਿੱਚ ਇਹੋ ਜਿਹਾ ਬੰਦਾ ਦਾ ਬੈਠੇ ਬੈਠ ਕੇ ਨੈਟਵਰਕ ਚਲਾ ਰਿਆ ਸੀ ਨਾਰਕੋ ਦਾ ਵੀ ਟੈਨਸ ਦਾ ਵੀ ਗ੍ਰੇਡ ਵਗੈਰਾ ਵੀ ਸਪਲਾਈ ਕਰ ਰਿਹਾ ਸੀ ਜਿੱਦੋਂ ਕਿ ਬੀਟੀਆਈ ਦੇ ਕਹਨ ਤੋ ਔਰ ਵਾਫਰ ਮੋਡੀੂਲਸ ਨੂੰ ਇਹ ਮੁਹਿਆਰ ਕਰ ਰਿਹਾ ਸੀ ਨਾ ਜੇ ਟਿਕਾਣੇ ਵੀ ਸਾਨੂੰ ਕਾਫੀ ਪਤਾ ਲੱਗੇ ਨੇ ਉਹ ਜਿਵੇਂ ਆਉਣਗੇ ਉਸ ਤੋਂ ਬਾਅਦ ਉੱਥੇ ਵੀ ਸਾਰੇ ਪ੍ਰੋਜੈਕਟ ਕਰਾਂਗੇ ਜਿਹੜੀ ਮੇਨ ਗੱਲ ਇਹਨਾਂ ਚ ਇਹ ਆਈ ਹੈ ਕਿ ਜਦੋਂ ਦਾ ਪੰਜਾਬ ਦੇ ਵਿੱਚ ਨਸ਼ਾ ਖਤਮ ਮਹਿੰਮ ਚੱਲੀ ਹੈ ਤੇ ਨੇਚਰਲੀ ਸਾਡੇ ਪਾਰ ਬੈਠੇ ਜਿਹੜੇ ਸਮੱਗਲਰ ਤੇ ਆਈਐਸਆਈ ਵਾਲੇ ਆ ਉਹਨੂੰ ਇਸ ਗੱਲ ਦਾ ਝਟਕਾ ਲੱਗ ਰਿਹਾ ਹੈ ਕਿ ਇੱਥੇ ਸਖਤੀ ਬਹੁਤ ਹੋ ਰਹੀ ਹੈ ਔਰ ਇਹ ਬੰਦੇ ਤੋਂ ਜਿਹੜੇ ਉਹਨਾਂ ਦੇ ਮੇਨ ਪਿੰਗ ਪਿੰਗ ਜਿਹੇ ਨੈਟਵਰਕ ਲੰਬੇ ਸੀ ਚਾਹੇ ਉਹ ਟੈਰਰ ਦਾ ਚਾਹੇ ਗਰੋਹ ਦਾ ਉਹ ਝਟਕੇ ਚਲੇ ਗਏ ਉਸ ਕਰਕੇ ਉਸ ਫਰਕਲੈਂਡ ਦੇ ਵਿੱਚ ਇਹੋ ਜੀਆਂ ਕਾਰਵਾਈਆਂ ਨੂੰ ਅੰਜਾਮ ਦਿੰਦੇ ਆ ਹੁਣ ਕੱਲ ਵਾਲੇ ਇੰਸਟਾਗ੍ਰਾਮ ਦੇ ਨਾਲ ਰਿਪੋਰਟ ਜੇ ਆਪਾਂ ਦੇਖੀ ਉਸ ਏਰੀਆ ਦੇ ਤਿੰਨੋਂ ਬੰਦੇ ਆਏ ਔਰ ਕਾਫੀ ਸਰਗਰਮ ਸੀ ਇਹ ਆਪਾਂ ਇਹਨਾਂ ਤੋਂ ਮੱਝਨ ਲਾਸਾਦੇ ਕਿ ਬੰਦਾ ਦੇਸ਼ ਛੱਡ ਕੇ ਜਾਵੇ ਪੰਜਾਬ ਪੁਲਿਸ ਨੇ ਪਹਿਲਾਂ ਵੀ ਕਰਾਸ ਬਾਰਡਰ ਟੈਰਰਿਜ਼ਮ ਤੇ ਨਾਰਕੋ ਦਾ ਲੱਖ ਤੋੜਿਆ ਔਰ ਹੁਣ ਵੀ ਮੂੰਹ ਤੋਂ ਮਾਂ ਜਵਾਬ ਉਹਨਾਂ ਨੂੰ ਦਿੱਤਾ ਜਾਏਗਾ ਔਰ ਸਬਰਥ ਹੈ ਸਾਰੇ ਇਹਦੇ ਕੇਸ ਵੀ ਸਾਰੇ ਆਪਾਂ ਡਿਟੈਕਟ ਕੀਤੇ ਔਰ ਇਹਨਾਂ ਤੋਂ ਵੀ ਜਦੋਂ ਹੁਣ ਆਉਂਦੇ ਆ ਤੇ ਮੈਂ ਮੈਨੂੰ ਉਮੀਦ ਹੈ ਕਿ ਬਹੁਤ ਸਾਰਾ ਨੈਟਵਰਕ ਸਾਡਾ ਜਿਹੜਾ ਕਰਾਸ ਬਾਰਡਰ ਵੀ ਵਿਦੇਸ਼ਾਂ ਦੇ ਵਿੱਚ ਵੀ ਔਰ ਵਿਦਨ ਇੰਡੀਆ ਇਹ ਸਾਰਾ ਸਾਹਮਣੇ ਆਏਗਾ ਤੇ ਮੈਂ ਇਸ ਗੱਲ ਦੇ ਉੱਤੇ ਆਪਣੀ ਟੀਮ ਨੂੰ ਵਧਾਈ ਦੇਣਾ ਔਰ ਸਾਰੇ ਇਹਨਾਂ ਨੂੰ ਸੂਟੇਬਲੀ ਰਿਵਾਰਡ ਕੀਤਾ ਜਾਏਗਾ